ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ live tej channel. ਅੱਜ ਅਸੀਂ ਮੌਜੂਦ ਹਾਂ dhan dhan baba deep Singh ਸ਼ਹੀਦਗੰਜ ਦੇ ਬਾਹਰ। ਜਿਸ ਤਰ੍ਹਾਂ ਕਿ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਹਰ ਐਤਵਾਰ ਇਸੇ ਤਰੀਕੇ ਹੀ ਗੁਰਦੁਆਰਾ ਸਾਹਿਬ ਦੇ ਬਾਹਰ ਜਿਸ ਤਰ੍ਹਾਂ ਕਿ ਸੰਗਤਾਂ ਵੱਲੋਂ ਚੁਪਹਿਰਾ ਕੱਟਿਆ ਜਾਂਦਾ ਹੈ ਤੇ ਸੇਵਾਦਾਰਾਂ ਵੱਲੋਂ ਜਿਸ ਤਰ੍ਹਾਂ ਕਿ ਸੇਵਾ ਵੀ ਨਿਭਾਈ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਇੱਕ ਐਸੀ ਤਸਵੀਰ ਦਿਖਾਉਣ ਜਾ ਰਹੇ ਹਾਂ ਕਿ ਸੇਵਾਦਾਰਾਂ ਵੱਲੋਂ ਜਿਸ ਤਰ੍ਹਾਂ ਕਿ ਇੱਕ ਰਗੜਾ, ਜਿਹਨੂੰ ਕਿ ਸ਼ਰਦਾਈ ਦਾ ਰੂਪ ਨਾਂ ਵੀ ਦਿੱਤਾ ਗਿਆ ਹੈ, ਔਰ ਸ਼ਰਦਾਈ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਗੱਲਬਾਤ ਅਸੀਂ ਕਰਦੇ ਹਾਂ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰੇ, ਆਪਣਾ ਪਹਿਲਾਂ ਨਾਮ ਤੇ ਪਿੰਡ ਕਿਹੜਾ ਹੈ?
ਮੇਰਾ ਨਾਮ ਹੈਗਾ ਜਸ਼ਨਪ੍ਰੀਤ ਸਿੰਘ ਭੁੱਲਰ ਤੇ ਮੇਰਾ ਪਿੰਡ ਹੈਗਾ ਭੁੱਲਰ, ਕੱਥੂ ਨੰਗਲ ਦੇ ਲਾਗੇ, ਜਨਮ ਸਥਾਨ ਬਾਬਾ ਬੁੱਢਾ ਸਾਹਿਬ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੇਵਾ ਸੰਗਤਾਂ ਵੱਲੋਂ ਜਿਸ ਤਰ੍ਹਾਂ ਕਿ ਹਰ ਐਤਵਾਰ ਚੁਪਹਿਰੇ ਦਾ ਪਾਠ ਦੀ ਜਿਹੜੀ ਕਿ ਹਾਜ਼ਰੀ ਭਰੀ ਜਾਂਦੀ ਹੈ, ਤੇ ਤੁਹਾਡੇ ਵੱਲੋਂ ਜਿਸ ਤਰ੍ਹਾਂ ਕਿ ਅੱਜ ਸ਼ਰਧਾਈ ਦੀ ਸੇਵਾ ਕੀਤੀ ਜਾ ਰਹੀ ਹੈ, ਕਿ ਹਰ ਐਤਵਾਰ ਤੁਸੀਂ ਸੇਵਾ ਕਰਦੇ ਹੋ ਕਿ ਜਾਂ ਇਸ ਵਾਰ ਤੁਸੀਂ ਪਹਿਲੀ ਵਾਰ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ?
ਨਹੀਂ ਵੀਰ ਜੀ, ਸਾਨੂੰ ਮਤਲਬ ਕਿ 6 ਤੋਂ 7 ਮਹੀਨੇ ਹੋ ਗਏ ਆ, ਤੇ ਮਹੀਨੇ 'ਚ ਇੱਕ ਵਾਰੀ ਲਾਈਦਾ ਹੈ, ਤੇ ਜੇ ਵਾਹਿਗੁਰੂ ਕਿਰਪਾ ਕਰਨ ਦੋ ਵਾਰੀ ਵੀ ਹੋ ਜਾਂਦਾ ਮਹੀਨੇ 'ਚ ਕਈ ਵਾਰੀ। ਤੇ 6-7 ਮਹੀਨੇ ਹੋ ਗਏ ਆ ਸਾਨੂੰ ਲਾਉਂਦੇ ਨੇ ਇੱਥੇ।
ਜਿਸ ਤਰ੍ਹਾਂ ਕਿ 6-7 ਮਹੀਨੇ ਤੁਹਾਨੂੰ ਸੇਵਾ ਕਰਦੇ ਹੋਗੇ, ਜਿੰਨਾ ਵੀ ਤੁਹਾਡੇ ਨਾਲ ਯੂਥ ਸੇਵਾ ਕਰ ਰਿਹਾ ਹੈ, ਕੀ ਤੁਹਾਡੇ ਵੱਲੋਂ ਇਕੱਲੇ ਤੌਰ ਤੇ ਸੇਵਾ ਕੀਤੀ ਜਾ ਰਹੀ ਹੈ ਜਾਂ ਮਤਲਬ ਸੰਗਤ ਦਾ ਸਹਿਯੋਗ ਲੈ ਕੇ ਸੇਵਾ ਕੀਤੀ ਜਾ ਰਹੀ
ਨਹੀਂ, ਇਹ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਆ, ਬਾਕੀ baba deep singh ji ਦੀ ਕਿਰਪਾ ਦੇ ਨਾਲ ਹੀ ਸਾਰੀ ਸੇਵਾ ਇਕੱਠੀ ਹੁੰਦੀ ਆ ਤੇ ਉਹਨਾਂ ਦੇ ਸਹਿਯੋਗ ਨਾਲ ਹੁੰਦੀ ਆ ਸੇਵਾ ਜਿੰਨੀ ਹੁੰਦੀ ਆ।
ਹੈ? ਇਹ ਜਿਹੜਾ ਤੁਹਾਡੇ ਵੱਲੋਂ ਜਿਸ ਤਰ੍ਹਾਂ ਕਿ ਜਿਹਨੂੰ ਰਗੜਾ ਵੀ ਕਿਹਾ ਜਾਂਦਾ ਤੇ ਸ਼ਰਧਾਈ ਵੀ ਕਹੀ ਜਾਂਦੀ ਹੈ, ਇਹ ਸ਼ਰਧਾਈ ਦੇ ਵਿੱਚ ਤੁਹਾਡੇ ਵੱਲੋਂ ਕੀ ਕੀ ਮਤਲਬ ਯੂਜ਼ ਕੀਤਾ ਜਾਂਦਾ ਹੈ ਕਿ ਜਿਹੜੀ ਮਤਲਬ ਸੰਗਤਾਂ ਨੂੰ ਮਤਲਬ ਪੀ ਕੇ ਥੋੜੀ ਕੀ ਸਰੀਰ ਨੂੰ ਜਿਹੜੀ ਕਿ ਰਾਹਤ ਵੀ ਮਿਲੇ ਗਰਮੀ ਦੇ ਵਿੱਚ?
ਇਹ ਵੀਰ ਜੀ ਆਪਾਂ ਬਦਾਮ ਦੀਆਂ ਗਿਰੀਆਂ ਪਾਈ ਦੀਆਂ, ਖਸਖਾਸ ਪਾਈ ਦੀ ਆ, ਹਰੀਆਂ ਲਾਚੀਆਂ, ਕਾਲੀ ਮਿਰਚ ਤੇ 4-5 ਤਰ੍ਹਾਂ ਦੇ ਮਗਜ ਪਾਈ ਦੇ ਇਹਦੇ ਵਿੱਚ। ਹਾਂਜੀ।
ਇਹ ਕਦੋਂ ਤੁਹਾਡੇ ਵੱਲੋਂ ਸੇਵਾ ਆਰੰਭ ਹੁੰਦੀ ਹੈ ਤੇ ਕਿੰਨੇ ਵਜੇ ਤੱਕ ਸਮਾਪਤ ਹੁੰਦੀ ਹੈ?
ਇਹ ਵੀਰ ਜੀ ਆਪਾਂ ਕਰਦੇ ਹਾਂ 9:30 ਵਜੇ ਤੋਂ ਸ਼ੁਰੂ ਕਰ ਦਈਦੀ ਆ, ਸਵੇਰੇ 5 ਵਜੇ ਆ ਕੇ ਪਹਿਰੇ ਲਾ ਦਈਦੇ ਇੱਥੇ ਤੇ 9:30 ਵਜੇ ਸ਼ੁਰੂ ਕਰ ਦਈਦੀ ਆ ਤੇ ਮਤਲਬ ਕਿ ਚੁਪਹਿਰੇ ਦੀ ਅਰਦਾਸ ਤੋਂ ਬਾਅਦ ਚ 5:30 6 ਵਜੇ ਤੱਕ ਚਲਾਈ ਦੀ ਸ਼ਾਮ ਤੱਕ।
ਤੇ ਕਿੰਨਾ ਕੁ ਮਨ ਨੂੰ ਕਿੰਨਾ ਕੁ ਵਧੀਆ ਮਹਿਸੂਸ ਹੁੰਦਾ ਹੈ ਕਿ ਜਿਹੜਾ ਤੁਹਾਡੇ ਵੱਲੋਂ ਸੇਵਾ ਨਿਭਾਈ ਜਾਂਦੀ ਹੈ?
ਮਨ ਨੂੰ ਬਹੁਤ ਸਕੂਨ ਮਿਲਦਾ ਹੈ baba deep singh ji ਦੇ ਦਰ ਤੇ ਆ ਕੇ, ਬਹੁਤ ਖੁਸ਼ੀਆਂ ਮਿਲਦੀਆਂ ਇੱਥੋਂ, ਸਾਰਾ ਕੁਝ ਇੱਥੋਂ ਹੀ ਮਿਲਦਾ ਹੈ ਸਾਨੂੰ, ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਚੱਲਣ ਡਿਆ ਹੈ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ।
ਲੱਗਦਾ ਕਿ ਹਰ ਐਤਵਾਰ ਇਸੇ ਤਰੀਕੇ ਸੇਵਾ ਨਿਭਾਈ ਜਾਏਗੀ?
ਹਾਂਜੀ ਹਾਂਜੀ, ਅਸੀਂ ਤੇ ਚਾਹੁੰਦੇ ਹਾਂ ਕਿ ਮਹਾਰਾਜ ਹੋਰ ਕਿਰਪਾ ਕਰਨ, ਅਸੀਂ ਹਰ ਐਤਵਾਰ ਹੀ ਸਾਡੇ ਕੋਲ ਸੇਵਾ ਲਿਆਇਆ ਕਰਨ। ਬਾਕੀ ਉਹਨਾਂ ਦੀ ਮੌਜ ਆ ਕਿ ਜੇ ਸਾਡੇ ਕੋਲ ਸੇਵਾ ਲੈਣੀ ਚਾਹਣਗੇ ਤੇ ਆਪਾਂ ਮਤਲਬ ਕਿ ਹਰ ਐਤਵਾਰ ਹੀ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕੱਥੂ ਨੰਗਲ ਤੋਂ ਆਏ ਆ, ਪਿੰਡ ਦਾ ਵੀ ਸਹਿਯੋਗ ਹੈ, ਕਿੰਨਾ ਕੁ ਸਹਿਯੋਗ ਤੁਹਾਨੂੰ ਪਿੰਡ ਵੱਲੋਂ ਮਿਲ ਰਿਹਾ ਜਾਂ ਘਰ ਵੱਲੋਂ ਮਿਲ ਰਿਹਾ ਕਿ ਜਿਹੜੀ ਕਿ ਮਤਲਬ ਤੁਹਾਨੂੰ ਹੋਰ ਜ਼ਿਆਦਾ ਦਿਲ ਕਰਦਾ ਕਿ ਹੋਰ ਤੁਹਾਡੇ ਵੱਲੋਂ ਸੇਵਾ ਕੀਤੀ ਜਾਵੇ?
ਹਾਂਜੀ ਵੀਰ ਜੀ, ਇਹ ਆਪਣੇ ਪਿੰਡ ਭੁੱਲਰ ਤੋਂ ਆ, ਮਾਨ ਤੋਂ ਆ ਤੇ ਕੱਥੂ ਨੰਗਲ ਤੋਂ ਆ ਆਪਣੇ ਵੀਰ ਸਾਰੇ ਹਨਾ, ਨਾਲ ਉੱਥੇ ਏਰੀਏ ਦੇ ਸਾਰੇ, ਕੱਥੂ ਨੰਗਲ ਬਾਬਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਉੱਥੋਂ ਦੇ ਲਾਗੇ ਦੇ ਸਾਰੇ ਦੇ, ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਜਿੰਨੀ ਸੇਵਾ ਇਕੱਠੀ ਹੁੰਦੀ ਆ ਤੇ ਉਸ ਹਿਸਾਬ ਨਾਲ ਆਪਾਂ ਸੇਵਾ ਕਰ ਦਈਦੀ ਆ।
ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਕਈ ਵਾਰ ਕਿਹਾ ਜਾਂਦਾ ਪੰਜਾਬ ਦੇ ਜਿੰਨਾ ਵੀ ਯੂਥ ਹੈ ਨਸ਼ਿਆਂ ਦੇ ਵਿੱਚ ਵੜਿਆ ਹੈ, ਪਰ ਤੁਹਾਨੂੰ ਲੱਗਦਾ ਨਹੀਂ ਜੇ ਆਪਾਂ ਇੱਥੇ ਦੇਖਿਆ ਜਾਵੇ ਗੁਰੂ ਘਰ ਦੇ ਬਾਹਰ ਤੇ ਯੂਥ ਜਿਹੜਾ ਕਿ ਸੇਵਾ ਵੀ ਕਰ ਰਿਹਾ ਤੇ ਪਾਠ ਵੀ ਕਰ ਰਿਹਾ ਹੈ?
ਯੂਥ
ਜੈਕਾਰਾ ਬੁਲਾਵੇ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਯੂਥ ਨੂੰ ਵੀਰ ਜੀ ਇਹੀ ਮੈਸੇਜ ਆ ਕਿ ਮਤਲਬ ਜਿਹੜੇ ਪਤਿਤਪੁਣੇ ਦੀ ਲਹਿਰ ਫੈਲੀ ਆ, ਉਹਦੇ ਵਿੱਚ ਨਾ ਫਸਿਆ ਜਾਵੇ। ਸਾਰੇ ਗੁਰਸਿੱਖੀ ਜੀਵਨ ਧਾਰਨ ਕਰਨ, ਬਾਣੀ ਬਾਣੇ ਦੇ ਧਾਰਨੀ ਹੋਣ ਤੇ ਨਿਤਨੇਮੀ ਦੇ ਧਾਰਨੀ ਹੋਣ। ਬਾਕੀ ਬਾਬਾ ਦੀਪ ਸਿੰਘ ਦੇ, ਗੁਰੂ ਰਾਮਦਾਸ ਦੇ ਅਸਥਾਨਾਂ ਤੇ ਵੱਧ ਤੋਂ ਵੱਧ ਹਾਜ਼ਰੀਆਂ ਭਰਨ, ਸੇਵਾ ਸਿਮਰਨ ਕਰਨ। ਤੇ ਜਿਹੜੇ ਕਈ ਲੋਕ ਭਰਮ ਭੁਲੇਖੇ ਪਾਉਂਦੇ ਆ ਬਾਬਾ ਦੀਪ ਸਿੰਘ ਦੇ ਦਰ ਤੇ, ਜਿਹੜੇ ਜਿਨ੍ਹਾਂ ਕੋਲ ਕਈਆਂ ਕੋਲ ਜਰਿਆ ਨਹੀਂ ਜਾਂਦਾ ਕਿ ਚੁਪਹਿਰੇ ਦੀਆਂ ਲੋਕੀ ਜਿਹੜੇ ਸੰਗਤਾਂ ਜਿਹੜੀਆਂ ਇਕੱਠੀਆਂ ਹੁੰਦੀਆਂ ਵਾ ਤੇ ਜਰੀਆਂ ਨਹੀਂ ਜਾਂਦੀਆਂ ਹਨਾ ਕਈ ਲੋਕਾਂ ਕੋਲ, ਉਹਨਾਂ ਨੂੰ ਵੀ ਇਹੋ ਸਾਡੀ ਤਾੜਨਾ ਆ ਕਿ ਇਹਨਾਂ ਤੇ ਤੁਸੀਂ ਨਾ ਕਿੰਤੂ ਪਰੰਤੂ ਕਰੋ। ਜੇ ਕਿਸੇ ਨਾ ਕਿਸੇ ਬਹਾਨੇ ਸੰਗਤ ਜੁੜਦੀ ਆ ਗੁਰੂ ਘਰ ਨਾਲ, ਗੁਰੂ ਦੀ ਬਾਣੀ ਨਾਲ, ਤੇ ਜੁੜਨ ਦਿਓ, ਉਹਨਾਂ ਦੀਆਂ ਲੱਤਾਂ ਨਾ ਖਿੱਚੋ, ਹਨਾ। ਆਹ ਚੀਜ਼ ਆ, ਕਿਉਂਕਿ ਮੈਂ ਤੇ ਇਹੀ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਡੇਰੇਵਾਦ ਦਾ ਖਹਿੜਾ ਛੱਡ ਕੇ, ਡੇਰਾਵਾਦ ਭਾਵੇਂ ਕੋਈ ਵੀ ਆ, ਭਾਵੇਂ ਸਾਡੇ ਸਿੱਖ ਧਰਮ 'ਚ ਵੀ ਆ, ਕਈ ਗੱਦੀਆਂ ਲਾ ਕੇ ਬੈਠੇ ਆ, ਕਿਸੇ ਵੀ ਦੇਹਧਾਰੀ ਨੂੰ ਨਾ ਮੰਨੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਸਭ ਕੁਝ ਮੰਨੋ ਤੇ ਉਹਨਾਂ ਦੇ ਦਰ ਤੇ ਸੇਵਾ ਕਰੋ, ਇੱਥੋਂ ਹੀ ਸਾਰਾ ਕੁਝ ਆਪਾਂ ਨੂੰ ਮਿਲਣਾ ਆ।
ਆਓ ਅਸੀਂ ਇੱਥੇ ਸੇਵਾਦਾਰਾਂ ਦੇ ਨਾਲ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਿਸ ਤਰ੍ਹਾਂ ਕਿ ਸੇਵਾਦਾਰਾਂ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਹੈ ਔਰ ਜਿਸ ਤਰ੍ਹਾਂ ਕਿ ਜੂਠੇ ਜਿਹੜੇ ਕਿ ਗਲਾਸ ਧੋ ਕੇ ਇਹਨਾਂ ਵੱਲੋਂ ਸੇਵਾ ਵੀ ਨਿਭਾਈ ਜਾਂਦੀ ਹੈ। ਹਾਂਜੀ ਵੀਰੇ, ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਜਿਸ ਤਰ੍ਹਾਂ ਕਿ ਸੇਵਾ ਮਤਲਬ ਜੂਠੇ ਮਤਲਬ ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਹੈ?
ਵਾਹਿਗੁਰੂ, ਇਹ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜੇ ਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਡੇ ਜੇ ਸੇਵਾ ਨਿਭਾਈ ਜਾਣ ਡੇ ਜੇ ਤੇ ਇਦਾਂ ਹੀ ਨਿਭਾਈ ਜਾਵਾਂਗੇ।
ਕਿਸ ਤਰ੍ਹਾਂ ਮਨ ਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਸੇਵਾ ਕਰਦੇ?
ਬਹੁਤ ਵਧੀਆ ਵਾਹਿਗੁਰੂ ਜੀ, ਆਨੰਦ ਬੱਝੇ ਪਏ ਆ ਨਾਲ ਨਾਲ।
ਕਿੰਨੀ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ?
ਵਾਹਿਗੁਰੂ ਜੀ, ਜਿੱਦਾਂ ਵੀ ਆਪਣਾ ਕੋਲ ਸੇਵਾ ਹੁੰਦੀ ਆ ਤੇ ਅਸੀਂ ਹਰ ਐਤਵਾਰ ਤੇ, ਐਤਵਾਰ ਤੇ ਨਹੀਂ ਆ, ਤੇ ਜਦੋਂ ਸੇਵਾ ਹੁੰਦੀ ਉਦੋਂ ਅਸੀਂ ਸਾਰੇ ਸੇਵਾਦਾਰ ਆ ਕੇ ਤੇ ਫੇਰ ਸੇਵਾ ਕਰਦੇ ਆ ਤੇ ਸੰਜੋਗ ਸਾਡਾ ਸਾਰਾ ਵੀ ਏਕਾ ਬਣਿਆ ਵਾ।
ਜਿਸ ਤਰ੍ਹਾਂ ਕਿ ਅਸੀਂ ਸੇਵਾਦਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਹਰ ਐਤਵਾਰ ਆਪੇ ਆ ਕੇ ਅਸੀਂ ਸੇਵਾ ਇੱਥੇ ਕਰਦੇ ਹਾਂ ਤੇ ਸਹਿਯੋਗ ਜਿਹੜਾ ਕਿ ਸਾਰੇ ਸਾਡੇ ਸੇਵਾਦਾਰਾਂ ਦਾ ਬਣਿਆ ਹੋਇਆ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।